ਲਈ, ਪੰਜਾਬ ਦੀ ਬਿਹਤਰੀ ਲਈ ਉਹਨਾਂ ਨੇ ਕੰਮ ਕੀਤਾ ਆ। ਬੜਾ ਲੰਮਾ ਸਮਾਂ ਉਹਨਾਂ ਨੇ ਜਿੱਥੇ ਵੀ ਗਏ ਆ, ਕੈਨੇਡਾ ਦੇ ਵਿੱਚ ਰਹੇ ਤਾਂ ਉੱਥੇ ਵੀ ਉੱਥੇ ਵੀ ਪੰਜਾਬੀਆਂ ਦੀ ਗੱਲ ਕੀਤੀ, ਆਪਣੇ ਲੋਕਾਂ ਦੀ ਗੱਲ ਕੀਤੀ। ਪੰਜਾਬ ਦੀ ਧਰਤੀ ਦੇ ਨਾਲ ਜੁੜੇ ਹੋਏ ਇਨਸਾਨ ਨੇ। ਮੈਂ ਇਹਨਾਂ ਦੇ ਨਾਲ ਜਦੋਂ ਦਾ ਵਿਚਰਨ ਲੱਗਿਆ ਆ, ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਆ ਕਿ ਮੈਨੂੰ ਨਹੀਂ ਲੱਗਦਾ ਕਿ ਕਦੇ ਮੈਂ ਕੋਈ ਪਹਿਲਾਂ ਐਸਾ ਜ਼ਿੰਦਗੀ ਦੇ ਵਿੱਚ ਆਪਣਾ ਲੀਡਰ ਦੇਖਿਆ ਜਿਹੜਾ ਧਰਤੀ ਤੇ ਰਹਿ ਕੇ ਲੋਕਾਂ ਦੇ ਬਾਰੇ, ਲੋਕਾਂ ਦੀ ਚੰਗੀ ਜ਼ਿੰਦਗੀ ਬਾਰੇ ਸੋਚਦੇ ਹੋਣ। ਉਹ ਸਰਦਾਰ ਬਲਤੇਜ ਸਿੰਘ ਪੰਨੂ ਸਾਹਿਬ ਨੇ। ਮੈਂ ਇਹਨਾਂ ਲਈ ਕਹੂੰਗਾ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਆਪਾਂ ਇਹਨਾਂ ਦਾ ਸਵਾਗਤ ਕਰਨਾ ਹੈ, ਕਿਉਂਕਿ ਅਜਿਹੇ ਲੀਡਰ ਬਹੁਤ ਘੱਟ ਪੈਦਾ ਹੁੰਦੇ ਆ। ਜਦੋਂ ਪੈਦਾ ਹੁੰਦੇ ਆ, ਲੋਕਾਂ 'ਚ ਵਿਚਰਦੇ ਆ, ਤਾਂ ਲੋਕਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਸਾਂਭ ਕੇ ਰੱਖੀਏ, ਕਿਉਂਕਿ ਇਹ ਰਾਜਨੀਤੀ ਜਿਸ ਕੀਚੜ ਦੇ ਹਿਸਾਬ ਨਾਲ ਚੱਲ ਰਹੀ ਸੀ, ਜਿਹੜਾ ਰਾਜਨੀਤੀ ਦੇ ਵਿੱਚ ਵੜ ਜਾਂਦਾ ਸੀ ਉਹ ਕੀਚੜ 'ਚ ਲਿਬੜ ਜਾਂਦਾ ਸੀ, ਪਰ ਇਸ ਕੀਚੜ ਦੇ ਵਿੱਚ ਵੜ ਕੇ ਇਹਨੂੰ ਸਾਫ਼ ਕਰਕੇ ਕਮਲ ਦੇ ਫੁੱਲ ਵਾਂਗੂ ਜੇ ਕੋਈ ਖਿੜਿਆ ਤਾਂ ਉਹ ਸਰਦਾਰ ਬਲਤੇਜ ਸਿੰਘ ਪੰਨੂ ਸਾਹਿਬ ਹੈ। ਮੈਂ ਇਹਨਾਂ ਲਈ ਜਿੰਨੇ ਵੀ ਸ਼ਬਦ ਆ ਮੇਰੇ ਕੋਲੇ ਉਹ ਘੱਟ ਆ। ਮੈਂ ਹੁਣ ਬੇਨਤੀ ਕਰੂੰਗਾ ਤੇਜਿੰਦਰ ਮਹਿਤਾ ਜੀ ਨੂੰ ਕਿ ਉਹ ਆਈ ਹੋਈ ਸੰਗਤ ਦੇ ਨਾਲ ਪੰਜ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ। ਤੇਜਿੰਦਰ ਮਹਿਤਾ ਜੀ।
ਬਹੁਤ ਬਹੁਤ ਧੰਨਵਾਦ ਮੇਰੇ ਛੋਟੇ ਵੀਰ ਗੋਲਡੀ ਲਾਦੇਨ ਜੀ, ਸਰਦਾਰ ਬਲਤੇਜ ਸਿੰਘ ਪੰਨੂ ਜੀ। ਸਭ ਤੋਂ ਪਹਿਲਾਂ ਆਪਾਂ ਸਾਰੇ ਇੱਕ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਰਾਮ ਰਾਮ। ਅੱਜ ਦਾ ਇਹ ਪ੍ਰੋਗਰਾਮ ਜੋ ਯੁੱਧ ਨਸ਼ੇ ਵਿਰੁੱਧ ਦੇ ਬੈਨਰ ਨੀਚੇ ਤ੍ਰਿਪੜੀ ਟਾਊਨ ਦੇ ਵਿੱਚ ਮੇਰੇ ਛੋਟੇ ਵੀਰ ਜ਼ਿਲ੍ਹਾ ਪ੍ਰਧਾਨ ਨਸ਼ਾ ਮੁਕਤੀ ਮੋਰਚਾ ਗੋਲਡੀ ਲਾਦੇਨ ਜੀ ਵੱਲੋਂ ਸਾਡੇ ਸਾਰਿਆਂ ਦੇ ਸਤਿਕਾਰਯੋਗ ਸਰਦਾਰ ਬਲਤੇਜ ਸਿੰਘ ਪੰਨੂ ਜੀ ਦੀ ਜੋ ਨਵੀਆਂ ਜ਼ਿੰਮੇਵਾਰੀਆਂ ਪਾਰਟੀ ਵੱਲੋਂ ਦਿੱਤੀਆਂ ਗਈਆਂ ਨੇ, ਉਹਦੇ ਸੰਬੰਧ ਦੇ ਵਿੱਚ ਜਿਹੜੇ ਸਨਮਾਨ ਸਮਾਰੋਹ ਅੱਜ ਰੱਖੇ ਗਏ ਆ। ਸੋ ਸਭ ਤੋਂ ਪਹਿਲਾਂ ਅੱਜ ਸਮੁੱਚੀ ਤ੍ਰਿਪੜੀ ਦੀ ਆ ਜਿਹੜੀ ਸਾਡੀ ਟੀਮ, ਸਾਡੇ ਛੋਟੇ ਵੱਡੇ ਭੈਣ ਭਰਾ, ਸਾਡੇ ਬਜ਼ੁਰਗ ਜੋ ਇੱਥੇ ਪੰਡਾਲ ਦੇ ਵਿੱਚ ਉੱਪਰ ਸਟੇਜ ਦੇ ਉੱਪਰ ਸੁਸ਼ੋਭ- ਸੁਸ਼ੋਭਿਤ ਨੇ, ਇਹਨਾਂ ਸਾਰਿਆਂ ਵੱਲੋਂ ਪੰਨੂ ਸਾਹਿਬ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ। ਤੇ ਪਾਰਟੀ ਹਾਈਕਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਸਰਦਾਰ ਸ਼੍ਰੀ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਇੱਕ ਚੰਗੀ ਸੂਝਵਾਨ ਜਿਹੜੀ ਲੀਡਰਸ਼ਿਪ ਜੋ ਪਾਰਟੀ ਦੇ ਸੰਗਠਨ ਨੂੰ ਸਮਝਦੀ ਹੋਵੇ, ਜੋ ਪਾਰਟੀ ਦੇ ਸੰਗਠਨ ਦੇ ਦੁੱਖ ਦਰਦ ਨੂੰ ਸਮਝਦੀ ਹੋਵੇ, ਉਹਨਾਂ ਲੀਡਰਾਂ ਨੂੰ, ਉਹ ਜਿਹੇ ਆਗੂਆਂ ਨੂੰ ਜਿਹੜਾ ਜ਼ਿੰਮੇਵਾਰੀ ਦੇ ਕੇ ਤੁਸੀਂ ਨਵਾਜਿਆ। ਸੋ ਸਮੁੱਚੀ ਲੀਡਰਸ਼ਿਪ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਅੱਜ ਕਿਉਂਕਿ ਇੱਕ ਬੈਨਰ ਜਿਹੜਾ ਇਹ ਬਹੁਤ ਵੱਡਾ ਬੈਨਰ ਹੈ ਯੁੱਧ ਨਸ਼ੇ ਵਿਰੁੱਧ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਜਿਹੜਾ ਸੂਬਾ ਬਣਾਉਣ ਦਾ, ਉਹਦੇ ਚਲਦਿਆਂ ਇੱਕ ਇਹੋ ਜਿਹੇ ਵਿੰਗ ਦੀ ਸਿਰਜਣਾ ਕੀਤੀ ਕਿ ਜਿਹੜਾ ਹਰ ਇੱਕ ਘਰ, ਹਰ ਇੱਕ ਮੁਹੱਲੇ ਤੱਕ ਪੈਣੀ ਨਿਗਾਹ ਰੱਖੂ, ਜਿੱਥੇ ਸਾਡੇ ਜੇਕਰ ਪੰਜਾਬ ਦੇ ਕੋਈ ਨੌਜਵਾਨ ਨਸ਼ਾ ਕਰਦੇ ਨੇ ਤਾਂ ਉਹਨਾਂ ਨੂੰ ਇਲਾਜ ਦਿਵਾਉਣਾ, ਤੇ ਜਿਹੜੇ ਕਿਤੇ ਇਹੋ ਜਿਹਾ ਨਸ਼ਾ ਵੇਚਣ ਦਾ ਜਿਹੜਾ ਕੰਮ ਕਰਦੇ ਨੇ ਉਹਨਾਂ ਤਾਕਤਾਂ ਦੇ ਖਿਲਾਫ ਇਕਜੁੱਟ ਹੋ ਕੇ ਉਹ ਜਿਹੜੀ ਕਾਰਵਾਈ ਕਰਾਉਣ ਦਾ ਜਿਹੜਾ ਕੰਮ ਹੈ ਉਹ ਨਸ਼ਾ ਮੁਕਤੀ ਮੋਰਚਾ ਦਾ ਕੰਮ ਹੈ। ਸੋ ਮੈਂ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਕਿ ਅੱਜ ਨਸ਼ਾ ਮੁਕਤੀ ਮੋਰਚਾ ਦੀ ਜਿਹੜੀਆਂ ਯੂਨਿਟਾਂ ਨੇ ਉਹ ਪਿੰਡ ਪੱਧਰੀ, ਉਹ ਵਾਰਡ ਪੱਧਰੀ, ਉਹ ਜਿਹੜੀਆਂ ਤਿਆਰ ਹੋ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਯੂਨਿਟ, ਇੱਕ ਤਾਕਤ ਜਿਹੜੀ ਨਸ਼ੇ ਦੇ ਖਿਲਾਫ ਆਪਣੀ ਜਿਹੜੀ ਪੂਰੀ ਟੀਮ ਲੈ ਕੇ ਜਿਹੜਾ ਕੰਮ ਕਰਨਗੇ। ਸੋ ਸਰਦਾਰ Baltej Singh Pannu ਜੀ ਇਸ ਟੀਮ ਨੂੰ ਹੈੱਡ ਕਰ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਨੂੰ ਲੀਡ ਕਰ ਰਹੇ ਨੇ। ਤੇ ਅੱਜ ਹਰ ਇੱਕ ਵਿਲੇਜ ਡਿਫੈਂਸ ਕਮੇਟੀ ਜਿਹੜੇ ਪਿੰਡਾਂ ਦੇ ਰਖਵਾਲੇ ਦੇ ਨਾਂ ਤੋਂ ਜਿਹੜੀਆਂ ਟੀਮਾਂ ਤਿਆਰ ਹੋ ਰਹੀਆਂ ਨੇ, ਵਾਰਡਾਂ ਦੇ ਰਖਵਾਲੇ, ਪਿੰਡਾਂ ਦੇ ਰਖਵਾਲੇ, ਜਿਹੜੇ ਨਸ਼ਾ ਵੇਚਣ ਵਾਲਿਆਂ ਦੀ ਪੂਰੀ ਰਿਪੋਰਟ ਤਿਆਰ ਕਰਕੇ ਉਹ ਜਿਹੜੀ ਹੈ ਸਿੱਧੀ ਡੀਜੀਪੀ ਪੰਜਾਬ ਨੂੰ, ਹੋਮ ਸੈਕਟਰੀ ਪੰਜਾਬ ਨੂੰ ਜਿਹੜੀ ਉਹ ਜਾ ਰਹੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਪੂਰੀ ਜਿਹੜੀ ਸੱਟ ਹੈ, ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਿਹੜੇ ਗੁਟਕਾ ਸਾਹਿਬ ਹੱਥ 'ਚ ਚੱਕ ਕੇ ਸਹੁੰਆਂ ਖਾਧੀਆਂ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਉਹ ਜਿਹੜਾ ਨਸ਼ਾ ਹੈ ਉਹ ਖਤਮ ਕਰ ਦਾਂਗੇ, ਉਹਨਾਂ ਤੋਂ ਖਤਮ ਤਾਂ ਨਹੀਂ ਹੋਇਆ, ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਮੁੱਚੀ ਟੀਮ, ਸਰਦਾਰ ਬਲਤੇਜ ਸਿੰਘ ਪੰਨੂ ਜੀ ਔਰ ਇਹਨਾਂ ਦੀ ਅੱਗੇ ਸਮੁੱਚੀ ਟੀਮ, ਸਾਰੀਆਂ ਵਿਲੇਜ ਡਿਫੈਂਸ ਕਮੇਟੀਆਂ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚੋਂ ਕਿਵੇਂ ਜਿਹੜੇ ਨਸ਼ੇ ਦੇ ਵਪਾਰੀ ਨੇ ਜਾਂ ਤਾਂ ਇਹ ਨਸ਼ਾ ਵੇਚਣਾ ਬੰਦ ਕਰ ਦੇਣ ਜਾਂ ਫਿਰ ਇਹ ਪੰਜਾਬ ਛੱਡ ਕੇ ਇੱਥੋਂ ਚਲੇ ਜਾਣ। ਸੋ ਅੱਜ ਮੈਂ ਸਮੁੱਚੀ ਵਿਲੇਜ ਡਿਫੈਂਸ ਕਮੇਟੀਆਂ ਤੇ ਇਹਨਾਂ ਨੂੰ ਸਾਂਭਣ ਵਾਲੀਆਂ ਜਿਹੜੀਆਂ ਦੇਖ ਰੇਖ ਕਰਨ ਵਾਲੀਆਂ ਟੀਮਾਂ ਨੇ, ਜਿਵੇਂ ਸਾਡੇ ਛੋਟੇ ਵੀਰ ਗੋਲਡੀ ਲਾਦੇਨ ਔਰ ਇਹ ਸਮੁੱਚੇ ਜ਼ਿਲ੍ਹੇ ਨੂੰ ਇਹਨਾਂ ਦੇ ਹਲਕਾ ਕੋਆਰਡੀਨੇਟਰ ਸਾਰੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰ ਰਹੇ ਨੇ। ਮੇਰੇ ਸਾਹਮਣੇ ਬੈਠੀਆਂ ਨੌਜਵਾਨਾਂ ਦੀ ਟੀਮ ਜਿਹੜੇ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਜਿਹੜਾ ਸਫਾਇਆ ਹੈ ਉਹ ਜਲਦ ਤੋਂ ਜਲਦ ਕੀਤਾ ਜਾਏ। ਸੋ ਮੈਂ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਸਰਦਾਰ ਬਲਤੇਜ ਸਿੰਘ ਪੰਨੂ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਅੱਜ ਤ੍ਰਿਪੜੀ ਪਹੁੰਚਣ ਦੇ, ਕਿਉਂਕਿ ਸਰ ਇਹ ਤ੍ਰਿਪੜੀ ਜਿਹੜਾ ਹੈ, ਮੇਰਾ ਸਹੁਰਾ ਪਰਿਵਾਰ ਵੀ ਹੈ ਇੱਥੇ। ਸੋ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਜੀ ਆਇਆਂ ਕਰਦਾ, ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ।
ਸਾਡੇ ਵਿੱਚ ਸਰਦਾਰ ਹਰਪਾਲ ਸਿੰਘ ਵਿਰਕ ਸਾਹਿਬ, ਉਹ ਵੀ ਇੱਥੇ ਪਹੁੰਚੇ ਹੈ। ਮੇਰੇ ਜ਼ਿਲ੍ਹਾ ਨਸ਼ਾ ਮੁਕਤੀ ਪਟਿਆਲਾ ਦਿਹਾਤੀ ਦੇ ਹਲਕਾ ਕੋਆਰਡੀਨੇਟਰ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਹ ਇਲੈਕਸ਼ਨ ਹੁਣੀ ਜਿੱਤ ਕੇ ਹਟੇ ਨੇ। ਇਹਨਾਂ ਲਈ ਜ਼ੋਰਦਾਰ ਤਾੜੀਆਂ ਮੈਂ ਕਹੂੰਗਾ ਜ਼ਰੂਰ ਮਾਰ ਦੇਣ ਜੀ ਸਾਰੇ ਜਾਣੇ, ਸੰਗਤ ਆਈ ਹੋਈ ਹੈ। ਮੈਂ ਪੰਨੂ ਸਾਹਿਬ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜੀ ਮਾਰਕੀਟ ਹੈ ਜੀ, ਇਹ ਮਾਰਕੀਟ ਵੈਸੇ ਤਾਂ ਵਪਾਰ ਦੇ ਲਈ ਜਾਣੀ ਜਾਂਦੀ ਹੈ, ਕਰਿਆਨਾ ਵਪਾਰ ਦੇ ਲਈ ਜਾਣੀ ਜਾਂਦੀ ਹੈ। ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨੇ ਗਰਾਊਂਡ ਤੋਂ ਉੱਠ ਕੇ ਬਹੁਤ ਵੱਡਾ ਵੱਡਾ ਇੱਥੇ ਵਪਾਰ ਖੜਾ ਕੀਤਾ, ਪਰ ਇਸ ਹਲਕੇ ਦੀ ਰਾਜਨੀਤੀ ਵੀ ਇੱਥੋਂ ਹੀ ਚੱਲਦੀ ਹੈ। ਇਹਨਾਂ ਬਾਜ਼ਾਰਾਂ ਚੋਂ, ਇਹਨਾਂ ਘਰਾਂ ਦੇ ਵਿੱਚੋਂ ਇਸ ਹਲਕੇ ਦੀ ਰਾਜਨੀਤੀ ਚੱਲਦੀ ਹੈ। ਮੈਂ ਤੁਹਾਨੂੰ ਇਸ ਧਰਤੀ ਤੇ ਆ ਕੇ, ਇਸ ਜਗ੍ਹਾ ਤੇ ਆ ਕੇ ਸਾਰਿਆਂ ਵੱਲੋਂ ਜੀ ਆਇਆਂ ਨੂੰ ਕਹਿਣਾ ਆ। ਮੈਂ ਹੁਣ ਇੱਕ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਮੇਰੇ ਨੌਜਵਾਨ ਵੀਰ ਆਏ ਆ ਉਹ ਸਾਰੇ ਜਾਣੇ ਡਿਸਿਪਲਿਨ ਬਣਾ ਕੇ ਆਪਾਂ ਖੜੇ ਹੋਣਾ, ਕਿਉਂਕਿ ਆਪਾਂ ਜਦੋਂ ਪ੍ਰੋਗਰਾਮ ਰੱਖਿਆ ਸੀ ਆਪਾਂ ਕੋਈ ਇਕੱਠ ਨਹੀਂ ਕਰਦੇ ਨਾ ਵੱਡੀਆਂ ਵੱਡਾ ਕੋਈ ਰੈਲੀ ਸੋਚਿਆ ਸੀ, ਇਹ ਸਿਰਫ ਇੱਕ ਮੀਟਿੰਗ ਦੇ ਰੂਪ ਵਿੱਚ ਪ੍ਰੋਗਰਾਮ ਰੱਖਿਆ ਸੀਗਾ, ਪਰ ਤੁਸੀਂ ਹਮੇਸ਼ਾ ਛੋਟੇ ਜਿਹੇ ਸੱਦੇ ਦੇ ਉੱਤੇ ਭਾਰੀ ਗਿਣਤੀ ਵਿੱਚ ਇਕੱਠੇ ਹੁੰਨੇ ਹੋ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਾਰਟੀ ਦੇ, ਜਿਹੜੇ ਸਭ ਤੋਂ ਲੰਮਾ ਸਮਾਂ ਜ਼ਿਲ੍ਹਾ ਪ੍ਰਧਾਨ ਇਹਨਾਂ ਨੇ ਸਾਂਭਿਆ, ਲਗਾਤਾਰ ਇਹ ਬਣੇ ਹੈ, ਤੇ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਮੇਘਚੰਦ ਸ਼ੇਰ ਮਾਜਰਾ ਜੀ ਨੂੰ। ਤੇਜਿੰਦਰ ਮਹਿਤਾ ਜੀ ਵੀ ਬਰਾਬਰ ਹੀ ਆ ਸਾਡੇ। ਮੈਨੂੰ ਯਾਦ ਹੈ ਜੀ ਜਦੋਂ ਮੈਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਤੁਸੀਂ ਦੋਨੇ ਜ਼ਿਲ੍ਹਾ ਪ੍ਰਧਾਨ ਜਦੋਂ ਤੁਹਾਨੂੰ ਬਣਾਇਆ ਸੀਗਾ, ਤਰਕਸ਼ੀਲ ਭਵਨ ਦੇ ਵਿੱਚ ਆਪਾਂ ਪ੍ਰੋਗਰਾਮ ਰੱਖਿਆ ਸੀਗਾ। ਸੋ ਸਾਰੇ ਇਹ ਸਾਡੇ ਪੁਰਾਣੇ ਰੀੜ੍ਹ ਦੀ ਹੱਡੀ ਹੈ। ਪਾਰਟੀ ਇਕਲੌਤੀ ਪਾਰਟੀ ਹੈ ਆਮ ਆਦਮੀ ਪਾਰਟੀ, ਜਿੰਨੇ ਵਲੰਟੀਅਰਾਂ ਨੂੰ ਆਪਦੇ ਜ਼ਿਲ੍ਹੇ ਪ੍ਰਧਾਨਾਂ ਨੂੰ ਚੇਅਰਮੈਨੀਆਂ ਦੇ ਕੇ ਨਵਾਜਿਆ। ਪਹਿਲੀ ਪਾਰਟੀ ਆਮ ਆਦਮੀ ਪਾਰਟੀ ਨਹੀਂ, ਹੁਣ ਤੱਕ ਤਾਂ ਕਦੇ ਕਿਸੇ ਨੇ ਦਿੱਤਾ ਹੀ ਨਹੀਂ। ਇੱਥੇ ਆਮ ਘਰਾਂ ਦੇ ਬੰਦਿਆਂ ਨੂੰ ਕੋਈ ਪੁੱਛਦਾ ਹੀ ਨਹੀਂ ਸੀ। ਅੱਜ ਜਿਹੜੇ ਆ ਚੇਅਰਮੈਨ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ ਆਮ ਆਦਮੀ ਪਾਰਟੀ ਕਰਕੇ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸਰਦਾਰ ਮੇਘਚੰਦ ਸ਼ੇਰਮਾਜਰਾ ਜੀ ਨੂੰ ਕਿ ਉਹ ਆਈ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨਗੇ।
ਮੇਰੇ ਸਤਿਕਾਰਯੋਗ Baltej Singh Pannu ਜੀ, ਸਾਡੇ ਪਾਰਟੀ ਦੇ ਤੇ ਨੁਮਾਇੰਦੇ ਪੰਜਾਬ ਲੈਵਲ ਤੇ, ਤੇ ਮੇਰੇ ਨਾਲ ਆਏ ਹੋਏ ਹੋਰ ਸਾਰੇ ਸਾਥੀ, ਅੱਜ ਗੋਲਡੀ ਜੀ ਨੇ ਜਿਹੜਾ ਇਹ ਪ੍ਰੋਗਰਾਮ ਰੱਖਿਆ ਯੁੱਧ ਨਸ਼ਿਆਂ ਵਿਰੁੱਧ, ਤੇ ਉੱਥੇ ਸਾਰੇ ਸਾਥੀ ਇਕੱਠੇ ਹੋਏ ਨੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੱਕੋ ਹੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਸਰਕਾਰਾਂ ਤਾਂ ਜਦੋਂ ਤੋਂ ਹਿੰਦੁਸਤਾਨ ਆਜ਼ਾਦ ਹੋਇਆ ਹੈ ਬਣਦੀਆਂ ਹੀ ਰਹੀਆਂ ਨੇ, ਪਰ ਪੰਜਾਬ ਦੇ ਵਿੱਚ ਆ ਪਹਿਲੀ ਵਾਰੀ ਹੋਇਆ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਜਿਹਨੇ ਉਹ ਕੰਮ ਕੀਤੇ ਨੇ ਜਿਹੜੇ ਕਿਸੇ ਦੀ ਸੋਚ ਵਿੱਚ ਵੀ ਨਹੀਂ ਸੀ। ਜਿੰਨੀਆਂ ਪਾਰਟੀਆਂ ਬਣੀਆਂ ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਕਿ ਇਹ ਵੀ ਕੰਮ ਕਰਨ ਵਾਲੇ ਹੈ।
ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਇਹ ਕਿਉਂ ਕਰਨਾ ਪਿਆ? ਕਿਉਂਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਗਈਆਂ ਨੇ, ਉਹਨਾਂ ਨੇ ਸਾਡੇ ਲੋਕਾਂ ਨੂੰ ਨਸ਼ੇ ਤੇ ਲਾਇਆ। ਮਾਨ ਸਾਹਿਬ ਨੇ ਬੀੜਾ ਚੁੱਕਿਆ, ਆ ਟੀਮ ਬਣਾਈ ਹੈ ਪੰਨੂ ਸਾਹਿਬ ਦੇ ਨਾਲ ਮਿਲ ਕੇ ਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਜਿਹੜੀ ਬੰਨੀ ਹੈ, ਇਹ ਸਿਰਫ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ। ਪੰਜਾਬ ਦੀ ਜਵਾਨੀ ਤਕਰੀਬਨ ਅੱਧੇ ਤੋਂ ਵੱਧ ਤਾਂ ਬਾਹਰ ਚਲੇ ਗਏ ਤੇ ਜਿਹੜੇ ਇੱਥੇ ਨੇ ਉਹ ਨਸ਼ੇ ਦੇ ਵਿੱਚ ਡੁੱਬ ਰਹੇ ਸੀ। ਔਰ ਬਹੁਤ ਸਾਰੇ ਲੋਕਾਂ ਨਾਲ ਮੇਰੀ ਗੱਲ ਹੁੰਦੀ ਹੈ ਕਿ ਜਿਹੜੇ ਬਾਹਰ ਗਏ ਨੇ, ਉਹਨਾਂ ਨੇ ਵੀ ਨਸ਼ਿਆਂ ਤੋਂ ਡਰਦਿਆਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਸੀ। ਪਰ ਮਾਨ ਸਾਹਿਬ ਦੀ ਸੋਚ ਇਹ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਨੂੰ ਖੁਸ਼ਹਾਲ, ਪੰਜਾਬ ਨੂੰ ਰੰਗਲਾ ਪੰਜਾਬ। ਮੈਂ ਗੱਲ ਕਰ ਰਿਹਾ ਸੀ ਕਿ ਉਹ ਕੰਮ ਨੇ ਜਿਹੜੇ ਕਿਸੇ ਸਰਕਾਰ ਨੇ ਸੋਚੇ ਵੀ ਨਹੀਂ ਸੀ। ਅੱਜ ਦੇਖਿਆ ਜਾਵੇ ਕਿ ਸੂਏ, ਆਪਾਂ ਛੋਟੇ ਜਿਹੇ ਸੂਏ ਕਹਿੰਦੇ ਨੇ, ਨਹਿਰਾਂ ਕਹਿੰਦੇ ਨੇ, ਜਿਹੜੇ ਪਾਣੀ ਵਾਸਤੇ ਵਰਤੇ ਜਾਂਦੇ ਆ। ਮੈਂ ਗਰੰਟੀ ਦਿੰਦਾ, ਜਿਹੜਾ ਮਰਜ਼ੀ ਬੰਦਾ ਇੱਥੋਂ ਕਿਤੋਂ ਲਿਆ ਕੇ ਦੱਸ ਦੇਵੇ ਕਿ ਜਿੱਦਣ ਦਾ ਦੇਸ਼ ਆਜ਼ਾਦ ਹੋਇਆ, ਜਿਹੜੇ ਸੂਏ, ਜਿਹੜੀਆਂ ਨਹਿਰਾਂ ਜਾਂ ਜਿਹੜੇ ਮੋਗੇ ਜਿਹਨੂੰ ਆਪਾਂ ਕਹਿੰਦੇ ਜਿੱਥੋਂ ਕਿ ਪਾਣੀ ਮਿਲਦਾ ਹੈ, ਨਵੇਂ ਕਿਸੇ ਨੇ ਲਾਏ ਹੋਣ ਤਾਂ ਕੋਈ ਨਹੀਂ ਹੈ। ਇਹ ਮਾਨ ਸਾਹਿਬ ਦੀ ਸਰਕਾਰ ਹੈ ਜਿਹਨੇ ਨਵੇਂ ਬੁੱਕੇ ਭਾਖੜਾ ਡੈਮ ਤੇ ਵੀ ਲਾਤੇ, ਭਾਖੜਾ ਨਹਿਰ ਤੇ ਵੀ ਲਾਤੇ, ਦੂਜੀਆਂ ਨਹਿਰਾਂ ਤੇ ਵੀ ਲਾਤੇ। ਨਹੀਂ, ਸਾਡੀ ਸੋਚ ਸੀਗੀ ਵੀ ਇਹ ਭਾਖੜਾ ਨਹਿਰ ਹੈ, ਇਹਦੇ ਵਿੱਚੋਂ ਮੋਗਾ ਨਹੀਂ ਲੱਗ ਸਕਦਾ। ਆ ਤੁਹਾਡੇ ਨਾਲੇ ਲਚਕਾਰੀ ਜਾ ਕੇ ਦੇਖ ਲਓ, ਦੋ ਮੋਗੇ ਲਚਕਾਰੀ 'ਚ ਹੀ ਲੱਗ ਗਏ। ਇਹ ਸੋਚ ਨਹੀਂ ਸੀ। ਜਿਹੜੇ ਮਾਨ ਸਾਹਿਬ ਸਰਕਾਰ ਕੰਮ ਕਰ ਰਹੀ ਹੈ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹ ਗਰੰਟੀਆਂ ਤਾਂ ਸਾਰੀਆਂ ਪੂਰੀਆਂ ਕਰ ਦਿੱਤੀਆਂ ਨੇ, ਪਰ ਕਿੰਨੇ ਕੰਮ ਉਹਨਾਂ ਗਰੰਟੀਆਂ ਤੋਂ ਬਿਨਾਂ ਵੀ ਹੋ ਰਹੇ। ਬਹੁਤ ਕੰਮ ਉਹਨਾਂ ਗਰੰਟੀਆਂ ਦੇ ਉੱਪਰ ਜਾ ਕੇ ਕੀਤੇ ਨੇ। ਅੱਜ ਜਿਹੜੇ ਸਾਡੇ ਹਰਪਾਲ ਸਿੰਘ ਜੀ ਵਿਰਕ ਸਾਹਿਬ ਜਿੱਤੇ ਨੇ, ਇਹਨਾਂ ਦੇ ਨਾਲ ਸਾਡੀ ਟੀਮ ਹੋਰ ਸਾਰੀ ਜਿੱਤੀ ਹੈ। ਔਰ ਤੁਸੀਂ ਇਹ ਦੇਖੋ ਵੀ ਬੜੇ ਆਰਾਮ ਨਾਲ ਵੋਟਾਂ ਪਈਆਂ ਨੇ, ਕੋਈ ਕਿਸੇ ਦੇ ਨਾਲ ਕਿਸੇ ਕੋਈ ਗੜਬੜ ਨਹੀਂ ਹੋਈ, ਕਿਤੇ ਕੋਈ ਧੱਕਾ ਨਹੀਂ ਹੋਇਆ, ਫੇਰ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਸਰਕਾਰ ਬਣੀ ਹੈ। ਇਹਦਾ ਮਤਲਬ ਲੋਕ ਖੁਸ਼ ਨੇ, ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ, ਮਾਨ ਸਾਹਿਬ ਦੇ ਕੰਮਾਂ ਤੋਂ ਖੁਸ਼ ਨੇ, ਕਿਉਂਕਿ ਮਾਨ ਸਾਹਿਬ ਇੱਕੋ ਹੀ ਨੇਤਾ ਹੈ ਅੱਜ ਤੱਕ ਮੇਰੀ ਨਜ਼ਰ ਦੇ ਵਿੱਚ ਤਾਂ, ਜਿਹੜਾ ਕਿ ਪੰਜਾਬ ਦੇ ਵਿੱਚ ਇੰਨੀ ਮਿਹਨਤ ਨਾਲ, ਇੰਨੀ ਮੁਸ਼ੱਕਤ ਨਾਲ, ਇੰਨੀ ਇਮਾਨਦਾਰੀ ਨਾਲ ਲੱਗਿਆ ਹੋਇਆ ਹੈ। ਮੈਂ ਅੱਜ ਤੱਕ ਹਿੰਦੁਸਤਾਨ ਦੇ ਵਿੱਚ ਇਹਦੇ ਨਾਲ ਦਾ ਕੋਈ ਲੀਡਰ ਨਹੀਂ ਦੇਖਿਆ ਜਿਹੜਾ ਕਿ ਇੰਨੀ ਮਿਹਨਤ ਕਰਦਾ ਹੋਵੇ ਤੇ ਇੰਨੀ ਇਮਾਨਦਾਰੀ ਨਾਲ ਵੀ ਚੱਲਦਾ ਹੋਵੇ।
ਅਸੀਂ ਖੁਸ਼ਕਿਸਮਤ ਹਾਂ ਪੰਜਾਬ ਲੋਕ, ਅਸੀਂ ਪੰਜਾਬ ਦੇ ਲੋਕ ਖੁਸ਼ਕਿਸਮਤ ਹਾਂ ਜੇ ਸਾਨੂੰ ਇਹੋ ਜਿਹਾ ਕੋਈ ਸੀਐਮ ਮਿਲਿਆ ਜਿਹੜਾ ਕਿ ਆਮ ਲੋਕਾਂ ਲਈ ਦਿਨ ਰਾਤ ਲੜ ਕੇ ਖੜਦਾ ਹੈ। ਅੱਜ ਆਹ ਟੀਮ ਜਿਹੜੀ ਸਾਡੀ ਸਾਰੀ ਬੈਠੀ ਹੈ, ਇਹ ਵੀ ਉਹਨਾਂ ਦੀ ਦੇਣ ਹੈ ਜਿਹੜੀ ਦੇਣ ਪੁਰਾਣੀਆਂ ਸਰਕਾਰਾਂ ਨੇ ਦਿੱਤੀ ਸੀ ਨਸ਼ੇ ਦੀ। ਇਸ ਟੀਮ ਨੇ ਸਾਰੀ ਨੇ ਇਹ ਪ੍ਰਣ ਲਿਆ ਕਿ ਅਸੀਂ ਨਸ਼ਾ ਬੰਦ ਕਰਕੇ ਹਟਾਂਗੇ, ਔਰ ਅਸੀਂ ਸਾਰੇ ਸਾਥੀ ਇਹਨਾਂ ਦੇ ਨਾਲ ਆ। ਅਸੀਂ ਵੀ ਕਹਿੰਦੇ ਹਾਂ ਕਿ ਨਸ਼ਾ ਜਵਾਨੀ ਨੂੰ ਖਰਾਬ ਕਰ ਰਿਹਾ ਹੈ, ਨਸ਼ਾ ਦੇਸ਼ ਨੂੰ ਬਰਬਾਦ ਕਰ ਰਿਹਾ ਹੈ। ਇਸ ਨਸ਼ੇ ਨੂੰ ਰੋਕਣ ਲਈ ਜਿੰਨਾ ਜ਼ੋਰ ਲੱਗਿਆ ਹੈ, ਨਸ਼ਾ ਲਾਉਣ ਵਾਸਤੇ ਕੋਈ ਜ਼ੋਰ ਨਹੀਂ ਲੱਗਿਆ। ਨਸ਼ਾ ਲਾਉਣ ਵਾਸਤੇ ਤਾਂ ਇਹਨਾਂ ਨੇ ਰੁਪਈਏ ਵੱਟੇ ਨੇ। ਅੱਜ ਸਾਨੂੰ ਇੰਨਾ ਦੇਰ ਹੋ ਗਈ ਨਸ਼ਾ ਮੁਕਤੀ ਪ੍ਰੋਗਰਾਮ ਚਲਾਉਂਦਿਆਂ ਨੂੰ। ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਵਿੱਢੀ ਹੈ, ਇਸ ਮੁਹਿੰਮ ਨੂੰ ਚਲਾਉਂਦੇ ਹੋਏ ਬਾਕੀ ਕੰਮ ਬਹੁਤ ਨੇ, ਗੱਲਾਂ ਬਹੁਤ ਨੇ। ਇਹ ਗੱਲਾਂ ਨਹੀਂ ਹੈਗੀਆਂ, ਇਹ ਸੱਚਾਈਆਂ ਨੇ, ਬਹੁਤ ਸੱਚਾਈਆਂ ਨੇ, ਬਹੁਤ ਕੰਮ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਗਰੰਟੀ ਨਾਲ ਕਹਿਣਾ ਕਿ ਤੁਸੀਂ ਬੈਠ ਕੇ ਯਾਦ ਕਰਨ ਲੱਗ ਜਾਓ, ਪੰਦਰਾਂ ਮਿੰਟ ਬਾਅਦ ਉਹਨੂੰ ਕੰਮ ਗਿਣਾ ਦਿਓ ਵੀ ਪੰਜਾਬ ਸਰਕਾਰ ਨੇ ਗਿਣੇ ਨੇ, ਇੰਨੇ ਕੀਤੇ ਨੇ, ਤੁਸੀਂ ਗਿਣ ਨਹੀਂ ਸਕਦੇ। ਛੋਟੇ ਤੋਂ ਬੜੇ ਕੰਮ ਬਹੁਤ ਆਮ ਪਬਲਿਕ ਲਈ ਜਿੰਨੇ ਕੀਤੇ ਨੇ। ਤੇ ਮੈਂ ਹੁਣ ਗੋਲਡੀ ਜੀ ਨੂੰ ਕਹਿਣਾ ਕਿ ਮੇਰੇ ਖਿਆਲ ਚ ਕਾਫੀ ਪੰਨੂ ਸਾਹਿਬ ਨੂੰ ਕਹਿ ਰਹੇ ਸੀ ਵੀ ਜਲਦੀ ਜਾਣਾ ਹੈ। ਗੋਲਡੀ ਜੀ, ਤੁਸੀਂ ਅਗਲਾ ਪ੍ਰੋਗਰਾਮ ਸ਼ੁਰੂ ਕਰੋ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, welcome, ਜੀ ਆਇਆਂ ਨੂੰ। ਤੇ ਪੰਨੂ ਸਾਹਿਬ ਦਾ ਜਿਹੜਾ ਧੰਨਵਾਦ ਦਾ ਪ੍ਰੋਗਰਾਮ ਹੈ ਇੱਥੇ ਤੁਸੀਂ ਰਚਿਆ, ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਸਾਰਿਆਂ ਦਾ ਇੱਥੇ ਆਪਣੇ ਤੌਰ ਤੇ ਧੰਨਵਾਦ ਕਰਦਾ, ਪੰਨੂ ਸਾਹਿਬ ਦਾ ਧੰਨਵਾਦ ਕਰਦਾ ਕਿ ਆਏ ਨੇ ਇੱਥੇ ਦਿੱਲੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.
ਹੁਣ ਮੈਂ ਬੇਨਤੀ ਕਰਾਂਗਾ ਆਪਣੇ ਉਸ ਭਰਾ ਨੂੰ ਜਿਹੜਾ ਨੌਜਵਾਨਾਂ ਦੀ ਰੀੜ੍ਹ ਦੀ ਹੱਡੀ ਹੈ। ਮੈਨੂੰ ਘੱਟੋ ਘੱਟ ਤੀਹ ਸਾਲ ਹੋ ਗਏ ਆਪਣੇ ਇਸ ਭਰਾ ਦੇ ਨਾਲ ਜੁੜ ਕੇ ਚੱਲਦੇ ਹੋਏ। ਜਦੋਂ ਇਹ ਕਾਲਜ ਟਾਈਮ ਬੋਲਦਾ ਹੁੰਦਾ ਸੀ, ਕਾਲਜ ਦੇ ਵਿੱਚ ਸਟੂਡੈਂਟ ਕਲਾਸਾਂ ਚੋਂ ਉੱਠ ਕੇ ਕਲਾਸ ਛੱਡ ਕੇ ਇਹਨੂੰ ਸੁਣਨ ਆ ਜਾਂਦੇ ਹੁੰਦੇ ਸੀ, ਤੇ ਜਿਹੜਾ ਉੱਥੇ ਦਾ ਕੀ ਕਹਿੰਦੇ ਨੇ ਡਿਪਾਰਟਮੈਂਟ ਹੁੰਦਾ ਸੀ ਕਾਲਜ ਦਾ, ਜੋ ਮੈਨੇਜਮੈਂਟ ਹੁੰਦੀ ਸੀ, ਉਹਨਾਂ ਦੇ ਦਿਲ ਕੰਬਣ ਲੱਗ ਜਾਂਦੇ ਸੀ। ਅੱਜ ਆ ਗਿਆ ਗੋਲਡੀ ਫੇਰ ਬੋਲਣ, ਇਹ ਨੌਜਵਾਨਾਂ ਨੂੰ ਫੇਰ ਇਹਨਾਂ ਦੇ ਦਿਲ ਦੇ ਅੰਦਰ ਚੰਗਿਆੜੀਆਂ ਫੂਕ ਦੂਗਾ। ਇਹ ਸਵਾਲ ਕਰਨਗੇ, ਇਹ ਸਾਨੂੰ ਹੁਣ ਇਹ ਪੁੱਛਣਗੇ ਸਾਡੇ ਲਈ ਤੁਸੀਂ ਕੀਤਾ ਕੀ ਹੈ। ਤਾਂ ਸਾਡੇ ਨੌਜਵਾਨਾਂ ਦੇ ਅੰਦਰ ਚੰਗਿਆੜੀ ਭੜਕਾਉਣ ਵਾਲਾ ਗੋਲਡੀ ਲਾਦੇਨ, ਮੈਂ ਇਹਨੂੰ ਕਹੂੰਗਾ ਅੱਜ ਇੱਕ ਇੱਥੇ ਵੀ ਨੌਜਵਾਨਾਂ ਨੂੰ ਕੁਝ ਦੱਸਣ ਤੇ ਬੋਲਣ। ਬਹੁਤ ਬਹੁਤ welcome ਹੈ ਗੋਲਡੀ ਲਾਦੇਨ ਦਾ।
ਧੰਨਵਾਦ ਹੈ ਮੇਰੇ ਵਿੱਕੀ ਭਰਾ ਲਈ। ਅਸਲ 'ਚ ਜਜ਼ਬਾਤੀ ਹੈ ਬੰਦੇ ਮੇਰੇ, ਅਸਲ 'ਚ ਸਾਰੀ ਉਮਰ ਇਹਨਾਂ ਨੂੰ ਮੇਰੇ ਨਾਲ ਲੰਘ ਗਈ ਤੇ ਜਜ਼ਬਾਤੀ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਮੈਂ ਸਿਰਫ ਜ਼ਿਆਦਾ ਸਮਾਂ ਨਹੀਂ ਲੈਣਾ। ਹੁਣ ਆਪਾਂ ਜਿਨ੍ਹਾਂ ਨੂੰ ਇੱਥੇ ਬੁਲਾ ਕੇ ਆਪਾਂ ਜਿਨ੍ਹਾਂ ਦੇ ਵਿਚਾਰ ਸੁਣਨ ਵਾਸਤੇ ਆਏ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ। ਪਰ ਮੈਂ ਇੱਕ ਗੱਲ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਨੂੰ ਨਹੀਂ ਪਤਾ ਇਸ ਤੋਂ ਪਹਿਲਾਂ ਕਦੋਂ ਕੋਈ ਐਵੇਂ ਦੀ ਸਰਕਾਰ ਆਈ ਸੀ ਜਾਂ ਇਸ ਤੋਂ ਬਾਅਦ ਕੋਈ ਐਵੇਂ ਦੀ ਸਰਕਾਰ ਆਊਗੀ ਜਿਹੜੇ ਪੰਜਾਬ ਦੇ ਆਪਦੇ ਬੱਚਿਆਂ ਦੇ, ਆਪਦੇ ਪਰਿਵਾਰਾਂ ਦੇ ਨੌਜਵਾਨਾਂ ਨੂੰ ਬਚਾਉਣ ਦੀ ਖਾਤਰ ਨਸ਼ਿਆਂ ਦੇ ਉੱਤੋਂ ਕੋਈ ਕੰਮ ਕਰੂਗੀ? ਕਿਉਂਕਿ ਮੈਂ ਐਸੀਆਂ ਮਾਵਾਂ ਵੇਖੀਆਂ ਆ ਜਿਹੜੀਆਂ ਚਿਖਾ ਤੇ ਖੜ ਕੇ, ਜਿਨ੍ਹਾਂ ਨੇ ਉੱਤੇ ਹੱਥ ਕਰਕੇ ਉਸ ਮਹਾਰਾਜ ਨੂੰ ਅਰਦਾਸਾਂ ਕੀਤੀਆਂ ਸੀਗੀਆਂ ਕਿ ਸੱਚਿਆ ਪਾਤਸ਼ਾਹ, ਕੋਈ ਭੇਜ ਇਹੋ ਜਿਹੀ ਸਰਕਾਰ ਜਿਹੜੀ ਸਾਡੇ ਪੁੱਤਰਾਂ ਨੂੰ ਅੱਜ ਸਿਵਿਆਂ ਦੀ ਰਾਖ ਬਣਾ ਰਹੀ ਹੈ, ਉਹਨਾਂ ਦੇ ਘਰਾਂ ਦੇ ਉੱਤੇ ਵੀ ਕੋਈ ਉਂਗਲ ਉਠਾ ਸਕੇ। ਤਾਂ ਪੰਜਾਬ ਦੇ ਵਿੱਚ ਉਹਨਾਂ ਮਾਵਾਂ ਦੀਆਂ ਅਰਦਾਸਾਂ ਨੂੰ ਮਹਾਰਾਜ ਨੇ ਸੁਣਿਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਦੀ ਹੈ ਤੇ ਇਸ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਦਾ ਵਿਰੁੱਧ ਇੱਕ ਮੁਹਿੰਮ ਚਲਾ ਕੇ, ਇੱਕ ਟੀਮ, ਇੱਕ ਨਵਾਂ ਵਿੰਗ ਖੜਾ ਕਰਕੇ, ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਬਲਤੇਜ ਸਿੰਘ ਪੰਨੂ ਸਾਹਿਬ ਨੂੰ ਪੰਜਾਬ ਦਾ ਇੰਚਾਰਜ ਬਣਾ ਕੇ ਇੱਕੋ ਗੱਲ ਕਹੀ ਹੈ ਕਿ ਆਪਾਂ ਮਾਵਾਂ ਦੀਆਂ ਕੁੱਖਾਂ ਨੂੰ ਬਚਾਉਣਾ ਹੈ, ਮਾਵਾਂ ਦੀਆਂ ਬੱਚਿਆਂ ਨੂੰ ਇਸ ਨਸ਼ਿਆਂ ਦੀ ਦਲਦਲ ਤੋਂ ਬਚਾਉਣਾ ਹੈ। ਆਓ ਆਪਾਂ ਸਾਰੇ ਜਣੇ ਰਲ ਕੇ ਇਸ ਮੁਹਿੰਮ ਦਾ ਹਿੱਸਾ ਬਣਨਾ ਹੈ। ਮੈਂ ਹੁਣ ਸਰਦਾਰ ਬਲਤੇਜ ਸਿੰਘ ਪੰਨੂ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਆਈ ਹੋਈ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਬਲਤੇਜ ਸਿੰਘ ਪੰਨੂ ਸਾਹਿਬ।
ਧੰਨਵਾਦ ਗੋਲਡੀ। ਤ੍ਰਿਪੜੀ ਇਲਾਕੇ ਦੇ ਆਏ ਹੋਏ ਸਾਰੇ ਮਹਿਮਾਨ ਸਾਹਿਬ, ਸਾਡੇ ਦੋ ਬੜੇ ਸਤਿਕਾਰਤ ਸ਼ੇਰ ਮਾਜਰਾ ਜੀ, ਮਹਿਤਾ ਜੀ। ਦੇਖੋ, ਮੁਕਾਬਲੇ ਹੋਰ ਟਾਈਪ ਦੇ ਹੁੰਦੇ ਨੇ, ਸਾਡੀ ਪਾਰਟੀ 'ਚ ਇਹ ਹੁੰਦੇ ਨੇ ਕਿ ਕੌਣ ਪੁਰਾਣਾ ਹੈ। ਇਹ ਪਿੱਲਰ ਨੇ ਦੋਨੋਂ, ਇੱਕ ਸ਼ਹਿਰੀ ਪ੍ਰਧਾਨ ਨੇ ਤੇ ਇੱਕ ਪੇਂਡੂ ਖੇਤਰ ਦੇ। ਪਾਰਟੀ ਜਿਹੜੀ ਆ ਉਹਦੀਆਂ ਨੀਹਾਂ ਇਹੋ ਜਿਹੇ ਲੋਕ ਹੀ ਹੁੰਦੇ ਨੇ ਜਿਹੜੇ ਪਹਿਲੇ ਦਿਨ ਤੋਂ ਤੁਰੇ ਹੋਏ ਨੇ, ਔਰ ਪਾਰਟੀ ਨੇ ਵੀ ਇਹਨਾਂ ਨੂੰ ਸਤਿਕਾਰਤ ਜਗ੍ਹਾ ਦੇ ਉੱਤੇ ਬਿਠਾਇਆ। ਮੇਰੇ ਵਾਸਤੇ ਦੋਨੋਂ ਇਹ ਸਤਿਕਾਰਤ ਨੇ। ਵਿਰਕ ਸਾਹਿਬ, ਜਿੰਨੇ ਵੀ ਮਹਿਮਾਨ ਬੈਠੇ ਸਾਰੇ ਦੇ ਸਾਰੇ। ਗੋਲਡੀ ਹੋਰੀ ਕਹਿ ਰਹੇ ਸੀ ਕਿ ਉਮਰ ਲੰਘ ਗਈ, ਅਜੇ ਤਾਂ ਬਹੁਤ ਲੰਬਾ ਸਫ਼ਰ ਹੈ, ਅਜੇ ਨਹੀਂ ਲੰਘੀ। ਅਜੇ ਤਾਂ ਅਸੀਂ ਨੌਜਵਾਨਾਂ ਨਾਲੋਂ ਵੱਧ ਕੰਮ ਕਰ ਰਹੇ ਹਾਂ, ਕੋਈ ਥੱਕਣ ਵਾਲਾ ਨਹੀਂ, ਕਿਉਂਕਿ ਉਹ ਪੁਰਾਣੇ ਗੀਤ ਹੁੰਦੇ ਸੀ, ਅੱਜ ਕੱਲ੍ਹ ਤਾਂ ਉਹ ਘੱਟ ਗਏ, ਰੁਕੇ ਨਾ ਜੋ ਮਿਟੇ ਨਾ ਜੋ ਹਮ ਉਹ ਇਨਕਲਾਬ ਹੈ। ਅਸੀਂ ਤਾਂ ਓਨੀ ਦੇਰ ਤੱਕ ਬੈਠਾਂਗੇ ਨਹੀਂ ਜਿੰਨੀ ਦੇਰ ਤੱਕ ਨਸ਼ੇ ਦੀਆਂ ਇਹ ਜੜ੍ਹਾਂ ਜਿਹੜੀਆਂ ਉਹ ਪੁੱਟ ਕੇ ਪੰਜਾਬ ਦੇ ਵਿੱਚੋਂ ਸੁੱਟ ਨਹੀਂ ਦਿੰਦੇ। ਜਿਹੜੇ ਲੋਕ ਮਹੀਨੇ ਗਿਣਦੇ ਨੇ, ਸਾਡੇ ਮੇਅਰ ਸਾਹਿਬ ਆਏ ਨੇ, ਮੇਅਰ ਸਾਡੇ ਆਮ ਵਿਅਕਤੀ ਜਿਹੜੇ ਉਹ ਮੇਅਰ ਬਣੇ ਨੇ ਪਟਿਆਲੇ ਦੀ, ਪਟਿਆਲੇ ਦੀ ਇਹ ਖੁਸ਼ਕਿਸਮਤੀ ਹੈ, ਕੁੰਦਨ ਗੋਗੀਆ ਜੀ। ਤਾਂ ਮੈਂ ਇਹ ਕਹਿ ਰਿਹਾ ਸੀ, ਜਿਹੜੇ ਲੋਕ ਇਹ ਗਿਣਦੇ ਆ ਕਿ ਦਸੰਬਰ ਚਲੇ ਗਿਆ, ਜਨਵਰੀ ਆ ਗਈ, ਇੱਕ ਸਾਲ ਰਹਿ ਗਿਆ, ਮੈਂ ਤੁਹਾਡੇ ਵਿੱਚ ਖੜੋ ਕੇ, ਕਿਉਂਕਿ ਇਹ ਟੀਮ ਹੈ ਸਾਰੀ ਦੀ ਸਾਰੀ, ਉਹਨਾਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਅਗਲੀ ਗਿਣਤੀ ਸਤਾਈ ਵਾਲੀ ਵੀ ਸ਼ੁਰੂ ਕਰ ਲੈਣਾ। ਕਿਤੇ ਨਹੀਂ ਚੱਲੀ ਸਰਕਾਰ, ਸਤਾਈ ਦੇ ਵਿੱਚ ਸਰਕਾਰ ਇਹ ਦੁਬਾਰਾ ਆ ਰਹੀ ਹੈ ਪੰਜਾਬ ਦੇ ਵਿੱਚ।
ਹੁਣੇ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਵਿਰਕ ਸਾਹਿਬ ਬੈਠੇ ਨੇ, ਬਲਾਕ ਸੰਮਤੀ ਦੀਆਂ, ਇਹ ਪਹਿਲੀ ਵਾਰੀ ਆ ਪੰਜਾਬ ਦੇ ਵਿੱਚ MPhil, P H D, double M A, B A ਪੜ੍ਹੇ ਹੋਏ ਲੋਕ ਜਿਹੜੇ ਨੇ ਉਹ ਚੁਣ ਕੇ ਆਏ ਨੇ। ਹੁਣ ਤੱਕ ਤਾਂ ਪੰਜਾਬ ਨੂੰ ਮਾਰਿਆ ਹੀ ਉਸ ਚੀਜ਼ ਨੇ, ਪੁੱਤ ਭਤੀਜੇ ਸਾਲੇ ਜੀਜੇ ਉੱਥੋਂ ਹੀ ਸਾਰੇ ਕੱਢੀ ਆਉਂਦੇ ਸੀ। ਕਦੀ ਕਿਸੇ ਨੇ ਇਹ ਚਿੱਤ ਚੇਤਾ ਵੀ ਨਹੀਂ ਸੀ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇਸ ਤਰ੍ਹਾਂ ਦੀਆਂ ਹੋ ਸਕਦੀਆਂ ਨੇ, ਪੰਚਾਇਤ ਸੰਮਤੀ ਦੀਆਂ ਚੋਣਾਂ ਇਸ ਤਰ੍ਹਾਂ ਦੀਆਂ ਹੋ ਸਕਦੀਆਂ ਨੇ। ਜਿਹੜੇ ਦਿਨ ਗਿਣਦੇ ਆ ਉਹ ਇਹ ਜ਼ਰੂਰ ਗਿਣ ਲੈਣ ਕਿ ਜਿਹੜੀਆਂ ਚੋਣਾਂ ਪਹਿਲਾਂ ਹੁੰਦੀਆਂ ਸੀਗੀਆਂ ਮੇਅਰ ਸਾਹਿਬ, ਚਾਹੇ ਉਹ ਅੱਠ 'ਚ ਹੋਈਆਂ, ਤੇਰਾਂ 'ਚ ਹੋਈਆਂ, ਅਠਾਰਾਂ 'ਚ ਹੋਈਆਂ, ਉਹ ਸਰਕਾਰ ਬਣਦਿਆਂ ਤੁਰੰਤ ਇੱਕ ਸਾਲ ਦੇ ਵਿੱਚ ਹੁੰਦੀਆਂ ਸੀ। ਅਸੀਂ ਚਾਰ ਸਾਲ ਪੂਰੇ ਹੋਣ ਤੇ ਆ ਜਦੋਂ ਉਦੋਂ ਚੋਣਾਂ ਕਰਾਈਆਂ ਨੇ। ਜਿਹੜੇ ਲੋਕ ਕਹਿੰਦੇ ਸੀ ਐਂਟੀ ਇਨਕੰਬੈਂਸੀ ਹੈ, ਇਕਹੱਤਰ ਪਰਸੈਂਟ ਦੇ ਕਰੀਬ ਆਪਾਂ ਜਿਹੜੀਆਂ ਇਹ ਚੋਣਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿੱਤੀਆਂ ਨੇ। ਬਹੁਤ ਵੱਡਾ ਨੰਬਰ ਹੈ ਇਹ। ਜੇ ਤੁਸੀਂ ਵਿਧਾਨ ਸਭਾ ਵਾਈਜ਼ ਲਓ, ਅੱਜ ਆਪਣੇ ਚੁਰਾਨਵੇਂ ਮੈਂਬਰ ਨੇ ਵਿਧਾਨ ਸਭਾ ਦੇ ਵਿੱਚ। ਜੇ ਕੈਲਕੂਲੇਸ਼ਨ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਕਰਦੇ ਹੋ, ਆਪਾਂ ਇਕਹੱਤਰ ਤੋਂ ਤਿਹੱਤਰ ਸੀਟਾਂ ਦੇ ਉੱਤੇ ਦੁਬਾਰਾ ਜਿਹੜਾ ਜੀ ਉਹ ਜਿੱਤੇ ਆ ਵਿਧਾਨ ਸਭਾ ਦੀ। ਅਜੇ ਇੱਕ ਸਾਲ ਪਿਆ ਤੇ ਤੁਹਾਡੇ ਸਭ ਦੇ ਵਾਸਤੇ ਜਿਹੜੀ ਅੱਗੇ ਤੁਸੀਂ ਖੁਸ਼ਖਬਰੀ ਲੋਕਾਂ ਤੱਕ ਪਹੁੰਚਾਉਣੀ ਹੈ, ਜਨਵਰੀ ਮਹੀਨੇ ਦੇ ਪਹਿਲੇ ਹਫ਼ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਆ ਰਹੀ ਹੈ। ਇੱਕ ਕਾਰਡ ਤੁਹਾਨੂੰ ਦਿੱਤਾ ਜਾਣਾ ਹਰੇਕ ਪਰਿਵਾਰ ਦੇ ਮੁਖੀ ਨੂੰ। ਦਸ ਲੱਖ ਰੁਪਏ ਦਾ ਇਲਾਜ ਤੁਸੀਂ ਕੈਸ਼ਲੈਸ ਕਿਤੋਂ ਵੀ ਜਾ ਕੇ ਕਰਵਾ ਸਕਦੇ ਹੋ। ਇਹ ਨਹੀਂ ਹੈ ਕਿ ਤੁਸੀਂ ਸਿਰਫ ਸਰਕਾਰੀ ਹਸਪੀਟਲ ਤੋਂ ਕਰਾਉਣਾ। ਦੋ ਹਜ਼ਾਰ ਪ੍ਰਾਈਵੇਟ ਹਸਪੀਟਲ ਉਹਦੇ ਵਿੱਚ ਨੇ ਪੰਜਾਬ ਦੇ, ਜਿਹੜੇ ਨਾਮਵਰ ਹਸਪੀਟਲ ਨੇ। ਕੋਈ ਜਿੱਥੇ ਜਾ ਕੇ ਕੋਈ ਵੀ ਵਿਅਕਤੀ ਉਹ ਕਾਰਡ ਰੱਖ ਦਊਗਾ, ਉਹਨੂੰ ਕੋਈ ਨਾ ਨਹੀਂ ਕਰ ਸਕੂਗਾ। ਇਹ ਸਭ ਤੋਂ ਵੱਡੀ ਯੋਜਨਾ ਹੋਊਗੀ ਮੁਲਕ ਦੇ ਵਿੱਚ, ਕਿਸੇ ਵੀ ਸੂਬੇ ਦੇ ਵੱਲੋਂ ਜਿਹੜੀ ਉਹ ਸ਼ੁਰੂ ਕੀਤੀ ਗਈ। ਤੇ ਅਗਲੇ ਸਾਲ ਬਿਨਾਂ ਕਿਸੇ ਸ਼ੱਕ ਦੇ ਬਜਟ ਤੋਂ ਪਹਿਲਾਂ ਜਿਹੜਾ ਜੀ ਜਿਹੜਾ ਵਾਅਦਾ ਇੱਕੋ ਹੀ ਰਹਿ ਗਿਆ, ਗਰੰਟੀ ਜਿਹੜੀ ਪੂਰੀ ਨਹੀਂ ਹੋਈ, ਬਾਕੀ ਸਾਰੀਆਂ ਹੋ ਗਈਆਂ ਨੇ। ਬਲਕਿ ਗਰੰਟੀਆਂ ਤੋਂ ਬਿਨਾਂ ਵੀ ਸਰਕਾਰ ਨੇ ਉਹ ਕੰਮ ਕੀਤੇ ਨੇ ਜਿਹੜੇ ਅਸੀਂ ਵਾਅਦੇ ਨਹੀਂ ਸੀ ਕੀਤੇ। ਇਹ ਕਿਤੇ ਵਾਅਦਾ ਨਹੀਂ ਸੀ ਕੀਤਾ ਕਿ ਟੋਲ ਪਲਾਜ਼ੇ ਬੰਦ ਕਰਾਂਗੇ, ਸੋਲਾਂ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਹੋਏ। ਇਹ ਕਿਤੇ ਵਾਅਦਾ ਨਹੀਂ ਸੀਗਾ ਕਿ ਟੇਲਾਂ ਤੱਕ ਪਾਣੀ ਪਹੁੰਚੂਗਾ, ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਬਾਅਦ ਪਾਣੀ ਜਿਹੜਾ ਉਹ ਟੇਲਾਂ ਤੱਕ ਪਹੁੰਚਿਆ। ਇਹ ਕਿਤੇ ਵਾਅਦਾ ਨਹੀਂ ਸੀ ਕੀਤਾ ਕਿ ਜਿਹੜੇ ਲੋਕ ਕਾਬਜ ਰਹੇ ਨੇ ਸੱਤਰ ਸਾਲ ਤੋਂ, ਪੰਜ ਪੰਜ ਛੇ ਛੇ ਪੈਨਸ਼ਨਾਂ ਲੈਂਦੇ ਸੀ, ਇੱਕ ਪੈਨਸ਼ਨ ਕਰ ਦਿਆਂਗੇ, ਉਹ ਕੀਤੀ ਹੈ। ਸਾਰਾ ਕੁਝ ਇਹ ਕੀਤਾ।
ਲੋਕ ਪੁੱਛਦੇ ਨੇ ਕਿ ਅੱਗੋਂ ਜਿਹੜੀਆਂ ਚੋਣਾਂ ਨੇ ਉਹ ਕਿਸ ਚੀਜ਼ ਨੂੰ ਲੈ ਕੇ ਲੜਨੀਆਂ ਨੇ। ਅਸੀਂ ਠੋਕ ਵਜਾ ਕੇ ਕਹਿੰਦੇ ਹਾਂ ਕਿ ਆਪਣੇ ਕੀਤੇ ਹੋਏ ਕੰਮਾਂ ਨੂੰ ਆਧਾਰ ਬਣਾ ਕੇ ਅਸੀਂ ਚੋਣਾਂ ਜਿਹੜੀਆਂ ਉਹ ਅਗਲੀਆਂ ਲੜਨੀਆਂ ਨੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਆਮ ਲੋਕਾਂ ਦੀ ਸਰਕਾਰ ਜਿਹੜੀ ਹੈ ਉਹ ਇਸ ਵੇਲੇ ਕੰਮ ਕਰ ਰਹੀ ਹੈ, ਜਿਹਨੇ ਇਸ ਤਰ੍ਹਾਂ ਦੇ ਕੰਮ ਕੀਤੇ ਨੇ ਕਿ ਜਿਵੇਂ ਕਹਿ ਰਹੇ ਸੀ ਜੇ ਗਿਣਨ ਲੱਗ ਗਈ ਤਾਂ ਪੰਦਰਾਂ ਵੀਹ ਮਿੰਟ ਉਹ ਕੰਮ ਗਿਣਦੇ ਹੀ ਲੱਗ ਜਾਂਦੇ ਆ। ਵਿਰੋਧੀਆਂ ਕੋਲੇ ਕੁਝ ਹੈ ਨਹੀਂ ਕਹਿਣ ਲਈ। ਇੱਕੋ ਹੀ ਗੱਲ ਆ, ਸਾਡੇ ਉਹ ਘਰ ਦੇ ਨੇੜੇ ਮਹਿਲ ਹੈ, ਕਿਸੇ ਵੇਲੇ ਬੂਹੇ ਬੰਦ ਹੁੰਦੇ ਸੀਗੇ ਮਹਿਲ ਦੇ, ਲੋਕਾਂ ਦੀ ਬਾਹਰ ਲਾਈਨ ਲੱਗੀ ਹੁੰਦੀ ਸੀ, ਨਹੀਂ ਪਛਾਣਿਆ। ਅੱਜ ਬੂਹੇ ਦੋਨੋਂ ਖੁੱਲੇ ਨੇ, ਬੰਦਾ ਇੱਕ ਹੈ ਨਹੀਂ ਅੰਦਰ ਜਾਣ ਲਈ। ਉਹ ਵੀ ਇਹ ਕਹੀ ਜਾਂਦੇ ਆ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅਕਾਲੀ ਦਲ ਵਾਲੇ ਕਹੀ ਜਾਂਦੇ ਇਕੱਠੇ ਹੋ ਜਾਓ, ਕਾਂਗਰਸ ਵਾਲੇ ਕਹੀ ਜਾਂਦੇ ਇਕੱਠੇ ਹੋ ਜਾਓ। ਇਕੱਠੇ ਕਿਹਦੇ ਖਿਲਾਫ ਹੋ ਜਾਓ? ਇੱਕ ਆਮ ਘਰ ਚੋਂ ਉੱਠੇ ਵਿਅਕਤੀ ਦੇ ਖਿਲਾਫ, ਜਿਹੜਾ ਸਤੌਜ ਪਿੰਡ ਤੋਂ ਉੱਠਿਆ, ਆਮ ਬੰਦੇ ਦੇ ਖਿਲਾਫ। ਕਿਹਦੇ ਖਿਲਾਫ ਇਕੱਠੇ ਕਰ ਰਹੇ ਨੇ? ਗੋਗੀਆ ਸਾਹਿਬ ਦੇ ਖਿਲਾਫ ਕਰ ਲੈਣਗੇ। ਕਿਹਦੇ ਖਿਲਾਫ ਇਕੱਠੇ ਕਰਨਗੇ? ਮਹਿਤਾ ਜੀ ਦੇ ਖਿਲਾਫ ਕਰ ਲੈਣਗੇ। ਕਿਹਦੇ ਖਿਲਾਫ ਕਰਨਗੇ? ਸ਼ੇਰ ਮਾਜਰਾ ਜੀ ਦੇ ਖਿਲਾਫ ਕਰ ਲੈਣਗੇ। ਇਹ ਭੁੱਲ ਕੇ ਕਿ ਇਹ ਲੋਕ ਜੜ੍ਹਾਂ ਦੇ ਨਾਲ ਜੁੜੇ ਹੋਏ ਲੋਕ ਨੇ। ਅਸੀਂ ਗਮਲਿਆਂ ਦੇ ਫੁੱਲ ਨਹੀਂ ਆ, ਅਸੀਂ ਪਿੱਪਲ ਤੇ ਬੋਹੜ ਜਿੰਨੀਆਂ ਲੰਬੀਆਂ ਜੜ੍ਹਾਂ ਦੇ ਨਾਲ ਇਸ ਵੇਲੇ ਪੰਜਾਬ 'ਚ ਬੈਠੇ ਹਾਂ।
ਆਮ ਆਦਮੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜੇ ਕਿਸੇ ਨੇ ਦਿਨ ਗਿਣਨੇ ਆ, ਮਹੀਨੇ ਗਿਣਨੇ ਆ, ਸਤਾਈ ਛੱਡੋ, ਸੈਂਤੀ ਵਾਲੇ ਗਿਣੋ। ਉਨੀ ਦੇਰ ਤੱਕ ਮਾਨ ਸਾਹਿਬ ਕਿਤੇ ਨਹੀਂ ਚੱਲੇ, ਉਨੀ ਦੇਰ ਤੱਕ ਆਮ ਆਦਮੀ ਪਾਰਟੀ ਕਿਤੇ ਨਹੀਂ ਚੱਲੀ। ਮੈਂ ਗੱਲ ਕਰ ਰਿਹਾ ਸੀ, ਇੱਕ ਗਰੰਟੀ ਰਹਿ ਗਈ, ਉਹ ਮਾਰਚ ਮਹੀਨੇ ਤੋਂ ਪਹਿਲਾਂ ਪਹਿਲਾਂ ਜਿਹੜੀ ਉਹ ਪੂਰੀ ਹੋ ਜਾਣੀ ਹੈ, ਜਿਹੜਾ ਇੱਕ ਹਜ਼ਾਰ ਰੁਪਈਆ ਬੀਬੀਆਂ ਦਾ। ਤੁਸੀਂ ਸਾਰਿਆਂ ਨੇ ਕੰਮ ਕਰਨਾ ਹੈ ਹੁਣ ਇਹਨਾਂ ਚੀਜ਼ਾਂ ਨੂੰ ਅੱਗੇ ਲਿਜਾਣ ਦੇ ਵਾਸਤੇ। ਸਾਡੀ ਸਮੁੱਚੀ ਟੀਮ ਜਿਹੜੀ ਹੈ ਉਹ ਇਸ ਵੇਲੇ ਟੌਪ ਗੇਅਰ ਦੇ ਵਿੱਚ ਹੈ ਮਿਸ਼ਨ ਵੀਹ ਸੌ ਸਤਾਈ ਨੂੰ ਲੈ ਕੇ, ਔਰ ਇਹਦੇ ਦੌਰਾਨ ਜਿਹੜੀ ਜ਼ਿੰਮੇਵਾਰੀ ਆਪਣੀ ਯੁੱਧ ਨਸ਼ਿਆਂ ਵਿਰੁੱਧ ਲੜੀ ਹੈ, ਲੱਗੀ ਹੋਈ ਹੈ, ਉਹਦਾ ਸੈਕੰਡ ਜਿਹੜਾ ਫੇਜ਼ ਆ ਉਹ ਸ਼ੁਰੂ ਹੋ ਰਿਹਾ। ਗੋਲਡੀ ਲਦਾਨ ਲਦੇਨ ਹੋਰੀ ਇੱਥੇ ਉਹਦੀ ਅਗਵਾਈ ਜਿਹੜੀ ਕਰ ਰਹੇ ਆ, ਇਹ ਉਹਨਾਂ ਦੀ ਸਮੁੱਚੀ ਟੀਮ ਜਿਹਦੇ ਵਿੱਚ ਤੁਸੀਂ ਸਾਰੇ ਸ਼ਾਮਲ ਹੋ। ਦੁਨੀਆ ਦੇ ਵਿੱਚ ਇਸ ਵੇਲੇ ਨਸ਼ਾ ਬਹੁਤ ਹੈ। ਦੁਨੀਆ ਦੇ ਵਿੱਚ ਇੱਕ ਜਗ੍ਹਾ ਵੀ ਏਡੀ ਵੱਡੀ ਮੁਹਿੰਮ ਨਹੀਂ ਚੱਲ ਰਹੀ ਦੁਨੀਆ 'ਚ, ਜਿੱਡੀ ਵੱਡੀ ਮੁਹਿੰਮ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਤੁਹਾਡੇ ਸਹਿਯੋਗ ਦੇ ਨਾਲ ਚਲਾ ਰਹੀ ਹੈ। ਇੱਕ ਲੱਖ ਬੰਦਾ ਇਸ ਵੇਲੇ ਜਿਹੜੇ ਪਿੰਡਾਂ ਦੇ ਰਖਵਾਲੇ ਦੇ ਰੂਪ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਜੁੜ ਚੁੱਕਿਆ ਹੈ। ਇੱਕ ਲੱਖ ਬੰਦਾ, ਏਡੀ ਵੱਡੀ ਟੀਮ ਨਹੀਂ ਕਿਸੇ ਕੋਲ।
ਪਾਰਟੀ, ਆਮ ਆਦਮੀ।
ਪਾਰਟੀ।
ਤ੍ਰਿਪੜੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਗੋਲਡੀ ਹੋਰੀ ਦੱਸ ਰਹੇ ਸੀ ਕਿ ਬਿਜ਼ਨਸ ਕਮਿਊਨਿਟੀ ਹੈ, ਦੁਕਾਨਾਂ ਵਾਲੇ ਲੋਕ ਨੇ, ਖਾਸੀਅਤ ਦੱਸ ਰਹੇ ਸੀ। ਇੱਕ ਖਾਸੀਅਤ ਜਿਹੜੀ ਹੈ ਉਹ ਤੁਹਾਡੀ ਜਿਹੜੀ ਮੈਂ ਮਹਿਸੂਸ ਕਰਦਾ, ਤੁਸੀਂ ਆਪਣੀ ਬੋਲੀ ਸਾਂਭ ਕੇ ਰੱਖੀ ਹੋਈ ਹੈ। ਜਦੋਂ ਆਪਸ ਦੇ ਵਿੱਚ ਗੱਲ ਕਰਦੇ ਹੋ, ਅੱਜ ਵੀ ਉਸ ਬੋਲੀ ਦੇ ਵਿੱਚ ਕਰਦੇ ਹੋ। ਇਹ ਸਭ ਤੋਂ ਖੂਬਸੂਰਤੀ ਹੈ ਤੁਹਾਡੀ। ਤੇ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਜਿਹਦਾ ਮੈਂ ਹਮੇਸ਼ਾ ਜ਼ਿਕਰ ਕਰਦਾ, ਤੁਹਾਡੇ ਸਭ ਦੀ ਏਕਤਾ। ਇਸ ਭਾਈਚਾਰੇ ਦੇ ਵਿੱਚ ਏਕਤਾ ਬਹੁਤ ਜ਼ਿਆਦਾ ਹੈ, ਜਿਹੜੀ ਕਿ ਅੱਜ ਲਗਭਗ ਬਹੁਤੇ ਥਾਵਾਂ ਤੋਂ ਗਾਇਬ ਦਿਸਦੀ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਦੋਂ ਵੀ ਕਿਤੇ ਜ਼ਰੂਰਤ ਪਏ ਕਿਸੇ ਵੀ ਤਰ੍ਹਾਂ ਦੀ, ਸਾਡੀ ਸਮੁੱਚੀ ਟੀਮ ਜਿਹੜੀ ਬੈਠੀ ਹੈ, ਸ਼ਹਿਰ ਦੇ ਜਿਹੜੇ ਪਹਿਲੇ ਨਾਗਰਿਕ ਨੇ ਗੋਗੀਆ ਜੀ ਉਹ ਬੈਠੇ ਨੇ, ਮਹਿਤਾ ਜੀ ਬੈਠੇ ਨੇ, ਸ਼ੇਰ ਮਾਜਰਾ ਜੀ ਬੈਠੇ ਨੇ, ਗੋਲਡੀ ਹੁਰੀ ਨੇ। ਅੱਵਲ ਤਾਂ ਐਡੀ ਵੱਡੀ ਟੀਮ ਹੈ ਇਹ ਕਿ ਤੁਹਾਨੂੰ ਜ਼ਰੂਰਤ ਨਹੀਂ ਪੈਂਦੀ, ਜੇ ਫੇਰ ਵੀ ਪੈਂਦੀ ਹੈ ਤਾਂ ਮੈਂ ਤੁਹਾਡੇ ਵਾਸਤੇ ਹਾਜ਼ਰ ਹਾਂ ਹਮੇਸ਼ਾ ਚੌਵੀ ਘੰਟੇ। ਜਦੋਂ ਵੀ ਕਿਤੇ ਜ਼ਰੂਰਤ ਪਏ, ਤੁਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਦੋਂ ਵੀ ਆਓਗੇ, ਕਦੀ ਮਹਿਲ ਵਾਂਗੂ ਬੂਹੇ ਬੰਦ ਨਹੀਂ ਹੋਣਗੇ, ਬਲਕਿ ਆਮ ਘਰ ਵਾਂਗੂ ਉਹ ਬੂਹੇ ਤੁਹਾਨੂੰ ਖੁੱਲ੍ਹੇ ਮਿਲਣਗੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਰਦਾਰ Baltej Singh Pannu ਸਾਹਿਬ ਦਾ। ਪੰਨੂ ਸਾਹਿਬ, ਤੁਸੀਂ ਜੋ ਸਾਡੇ ਤੇ ਸਿਰ ਤੇ ਜ਼ਿੰਮੇਵਾਰੀ ਲਾਉਂਦੇ ਹੋ, ਅਸੀਂ ਉਹਨੂੰ ਆਪਣਾ ਧਰਮ ਸਮਝ ਕੇ ਨਿਭਾਵਾਂਗੇ। ਮੈਂ ਤੁਹਾਨੂੰ ਇੱਥੋਂ ਆਈ ਹੋਈ ਸੰਗਤ ਵੱਲੋਂ ਸਨਮਾਨ ਦੇ ਤੌਰ ਦੇ ਉੱਤੇ, ਲੋਕ ਕਹਿੰਦੇ ਹੁੰਦੇ ਆ ਵੀ ਕੋਈ ਜਦੋਂ ਲੀਡਰ ਆਵੇ ਲੱਡੂਆਂ ਨਾਲ ਤੋਲੋ, ਪੈਸਿਆਂ ਨਾਲ ਤੋਲੋ, ਚਾਂਦੀ ਨਾਲ ਤੋਲੋ, ਪਰ ਮੈਂ ਪੰਨੂ ਸਾਹਿਬ ਆਪਣੇ ਇਸ ਟੀਮ ਦੇ ਸਿਰ ਤੇ, ਆਪਣੇ ਨਾਲ ਲੋਕਾਂ ਦੇ ਸਿਰ ਤੇ ਇੱਥੇ ਖੜਾ ਹੋ ਕੇ ਉਸ ਪਰਮ ਪਰਮਾਤਮਾ ਨੂੰ ਯਾਦ ਕਰਦੇ ਹੋਏ ਤੁਹਾਨੂੰ ਇੱਕ ਸਨਮਾਨ ਦੇ ਰੂਪ 'ਚ ਇੱਕ ਗੱਲ ਕਹਿਣ ਲੱਗਿਆ, ਜਦੋਂ ਡਿਊਟੀ ਤੁਸੀਂ ਜਿੱਥੇ ਵੀ ਲਾ ਦੋਗੇ, ਲੋਕ ਤਾਂ ਚਾਂਦੀਆਂ ਨਾਲ ਲੱਡੂਆਂ ਨਾਲ ਤੋਲਦੇ ਹੋਣਗੇ, ਆਹ ਟੀਮ ਤੁਹਾਨੂੰ ਵੋਟਾਂ ਨਾਲ ਤੋਲ ਕੇ ਦਿਖਾਊਗੀ ਜਿੱਥੇ ਵੀ ਡਿਊਟੀ ਲਾ ਦੋਗੇ। ਇਸ ਆਮ ਆਦਮੀ ਪਾਰਟੀ ਨੂੰ ਐਵੇਂ ਵੋਟਾਂ ਪੈਂਦੀਆਂ ਆ, ਜਦੋਂ ਮੀਂਹ ਦੇ ਵਿੱਚ ਗੜੇ ਪੈਂਦੇ ਆ ਤੇ ਤੜਪ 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 ਦੀ ਆਵਾਜ਼ ਆਉਂਦੀ ਐ, ਵੋਟਾਂ ਮਸ਼ੀਨਾਂ ਤੇ ਚੱਲਦੀਆਂ ਨੇ ਜਦੋਂ ਇਹ ਟੀਮ ਖੜੀ ਹੁੰਦੀ ਹੈ। ਮੈਂ ਇਸੇ ਟੀਮ ਦੇ ਸਿਰ ਤੇ ਮੈਂ ਹੁਣ ਟੀਮ ਨੂੰ ਕਹੂੰਗਾ, ਆਪਣੀ ਨੂੰ, ਆਪਦੇ ਲੋਕਾਂ ਨੂੰ ਕਹੂੰਗਾ, ਦੋਵੇਂ ਬਾਹਾਂ ਖੜੀਆਂ ਕਰਕੇ ਮੇਰੀ ਇਸ ਬੜਕ ਦਾ ਜਵਾਬ ਦੇਣਾ। ਤੁਹਾਡੀਆਂ ਬਾਹਾਂ ਨੇ ਦੱਸ ਦੇਣਾ ਸਾਡੀ ਬੜਕ ਕਿੱਥੇ ਤੱਕ ਹੈ, ਸਾਡਾ ਸਾਡਾ ਯੋਗਦਾਨ ਕਿੱਥੇ ਤੱਕ ਰਹਿਣਾ ਆ। ਦੋਵੇਂ ਬਾਹਾਂ ਖੜੀਆਂ ਕਰਕੇ ਜੈਕਾਰੇ ਦਾ ਜਵਾਬ ਪੰਨੂ ਸਾਹਿਬ ਨੂੰ ਸਨਮਾਨ ਦੇ ਰੂਪ ਦੇ ਵਿੱਚ ਦੇਣਾ ਆਪਾਂ। ਦੋਵੇਂ ਬਾਹਾਂ ਖੜੀਆਂ ਕਰਕੇ ਜੈਕਾਰੇ ਦਾ ਜਵਾਬ ਦਿਓ, ਏਕਤਾ ਦੀ ਪ੍ਰਤੀਕ ਬਣ ਕੇ ਜਵਾਬ ਦਿਓ, ਆਜ਼ਾਦੀ ਦੀ ਲਹਿਰ ਬਣ ਕੇ ਜਵਾਬ ਦਿਓ। ਆਉਣ ਵਾਲੇ ਭਵਿੱਖ ਦੇ ਚੰਗੇ ਚੰਗੇ ਭਵਿੱਖ ਦੇ ਲਈ ਇੱਕ ਵਾਰੀ ਖੜੇ ਹੋ ਕੇ ਦੋਵੇਂ ਬਾਹਾਂ ਖੜੀਆਂ ਕਰਕੇ ਜਵਾਬ ਦੇਣਾ। ਬੋਲੇ ਸੋ ਨਿਹਾਲ।
ਇਨਕਲਾਬ, ਇਨਕਲਾਬ! ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਸਰਦਾਰ ਬਲਤੇਜ ਸਿੰਘ ਪੰਨੂ ਸਾਹਿਬ ਦਾ ਸਨਮਾਨ ਕਰਾਂਗੇ। ਮੈਂ ਕਹੂੰਗਾ ਸਮੁੱਚੀ ਜਿੰਨੀ ਮੇਰੀ ਇੱਥੇ ਲੀਡਰਸ਼ਿਪ ਬੈਠੀ ਹੈ, ਸਾਰੇ ਜਾਣੇ ਖੜੇ ਹੋ ਕੇ ਆਪਾਂ ਪੰਨੂ ਸਾਹਿਬ ਦਾ ਸਨਮਾਨ ਕਰਾਂਗੇ। ਜਾਓ ਜੀ, ਚਲੋ ਜੀ। ਕੋਈ ਨਹੀਂ, ਕੋਈ ਨਹੀਂ। ਆ ਪ੍ਰਧਾਨ ਜੀ ਨੂੰ ਲੈ ਲਓ ਵਿੱਚ, ਪ੍ਰਧਾਨ ਜੀ ਨੂੰ ਲਓ, ਸਰਪੰਚ ਸਾਹਿਬ ਨੂੰ ਲੈ ਲਓ ਨਾਲ, ਮੇਅਰ ਸਾਹਿਬ ਨਾਲ ਹੋ ਜਾਓ ਸਰਪੰਚ ਸਾਹਿਬ। ਭੁਪਿੰਦਰ ਜੀ ਵੀ ਆ ਜਾਓ। ਇੱਕ ਵਾਰੀ ਆ ਕਰ ਦਿਓ। ਪ੍ਰਧਾਨ ਜੀ, ਆਪਣੀ ਟੀਮ ਵੱਲੋਂ, ਹਰਪਾਲ ਜੀ, ਸਾਰੇ ਜਾਣੇ, ਸਾਰੇ ਜਾਣੇ ਜੀ, ਸਾਰੇ।
ਬੋਲੇ ਸੋ ਨਿਹਾਲ।
ਸਭ ਤੇ ਪਾ ਦਿਓ ਸਭ।
ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ।